ਵਾਰਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੋਸਤਾਨੀਆਂ ਦੀ ਦਸਵੇਂ ਗੁਰੂ ਨੇ ਵਾਰਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੋਸਤਾਨੀਆਂ ਦੀ ਪਹਿਲੇ ਨੰਬਰ ਤੇ ਸਦਾ ਪੰਜਾਬ ਹੀ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ ਪਹਿਲੇ ਨੰਬਰ ਤੇ ਸਦਾ ਪੰਜਾਬ ਹੀ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ ਹਰੀ ਸਿੰਘ ਨਲੂਏ ਐਸੀ ਧਾਂਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ ਤੇ ਮੱਖਣ ਬਰਾੜਾ ਇਹ ਉਦਮ ਸਿੰਘ ਦਾ ਨਾਮ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ ਰਾਣੀ ਕੰਬ ਦੀ ਫਿਰੇ ਬਰਤਾਨੀਆਂ ਦੀ ਤੇ ਉਸ ਮੁਲਕ ਦਾ ਆਪੇ ਦੱਸੋ ਕੀ ਬਣਨਾ ਜਦੋਂ ਚੱਲਦੀ ਹੈ ਸਦਾ ਜਨਾਨੀਆਂ ਦੀ ਸੋ ਪਿਛਲੇ ਸਾਲ ਮੇਰੇ ਇੰਟਰਵਿਊ ਕੀਤੀ ਇੱਥੇ ਦੂਰਦਰਸ਼ਨ ਵਾਲਿਆਂ ਨੇ ਕਹਿੰਦੇ ਕਿ ਤੁਸੀਂ ਬਾਹਰ ਰਹਿੰਦੇ ਹੋ ਕਿੰਨੇ ਸਾਲ ਹੋ ਗਏ ਮੈਂ ਕਿਹਾ 23 ਸਾਲ ਕਹਿੰਦੇ ਪੰਜਾਬ ਤੁਹਾਨੂੰ ਯਾਦ ਹੈ ਮਨ ਨੂੰ ਦੋ ਚਾਰ ਲੈਣਾ ਸੁਣਾਈਆਂ ਸੀ ਕਿ ਕੱਲ ਵਤਨਾ ਦਾ ਆਇਆ ਸੁਪਨਾ ਅੱਧੀ ਰਾਤ ਪੈਰ ਦੇ ਤੜਕੇ ਚਾਰ ਚਪੇਰੇ ਨਜ਼ਰ ਮੈਂ ਮਾਰੀ ਪਿੰਡ ਦੀ ਫਿਰਨੀ ਉੱਤੇ ਖੜਕੇ ਜਿੱਥੇ ਸੀ ਮੈਂ ਤੁਰਨਾ ਸਿੱਖਿਆ ਪਿਓ ਆਪਣੇ ਦੀ ਉਂਗਲੀ ਫੜ ਕੇ ਨਾ ਉਹ ਛੱਪੜ ਨਾ ਉਹ ਪਿੱਪਲ ਨਾ ਕਿਧਰੇ ਕੋਈ ਨਲਕਾ ਖੜ ਕੇ ਕਿੱਥੇ ਮਾਂ ਤੇਰੇ ਸੂਤ ਗਲੋਟੇ ਕਿੱਧਰ ਗਏ ਅੱਜ ਤੇਰੇ ਚਰਖੇ ਬੜੇ ਚਿਰਾਂ ਦਾ ਭੁੱਖਾ ਹਾਂ ਮੈਂ ਲਿਆ ਰੋਟੀ ਤੇ ਮੱਖਣੀ ਧਰ ਕੇ ਜਿਹੜੀ ਅੱਜ ਪਕਾਈ ਧੁੱਪੇ ਤੂੰ ਮੰਜੇ ਦਾ ਓਲਾ ਕਰਕੇ ਤੌੜੀ ਵਾਲਾ ਦੁੱਧ ਲਿਆ ਦੇ ਲਾਲ ਹੁੰਦਾ ਸੀ ਜੋ ਕੜਕੜ ਕੇ ਉਸ ਮਧਾਣੀ ਦੀ ਮੈਂ ਗੂੰਜ ਨੂੰ ਤਰਸਾਂ ਪਹਿੰਦੀ ਸੀ ਜੋ ਤੜਕੇ ਤੜਕੇ ਅੱਕ ਗਿਆ ਮੈਂ ਥੱਕ ਗਿਆ ਮੈਂ ਦੇਖੀਆਂ ਬਹੁਤ ਕਮਾਈਆਂ ਕਰਕੇ ਪਰ ਹੁਣ ਮਾਏ ਮੈਂ ਸੌਣਾ ਚਾਹਨਾ ਤੇਰੀ ਗੋਦੀ ਵਿੱਚ ਸਿਰ ਧਰ ਕੇ ਹੁਣ ਮਾਏ ਮੈਂ ਸੌਣਾ ਚਾਹਨਾ ਤੇਰੀ ਗੋਦੀ ਵਿੱਚ ਸਿਰ ਧਰ ਕੇ ਮਾਂ ਦੇ ਪੈਰਾਂ ਹੇਠ ਹੈ ਜੰਨਤ ਮੁੜ ਆਇਆ ਮੈਂ ਚੰਦ ਤੇ ਚੜ੍ਹ ਕੇ ਪਰ ਮਾਂ ਦਾ ਰਤਬਾ ਮੱਖਣ ਬਰਾੜਾ ਮਿਲਦਾ ਹੈ ਜੋਬਨ ਗਹਿਣੇ ਧਰ ਕੇ ਮਿਲਦਾ ਹੈ ਜੋਬਨ ਗਹਿਣੇ ਧਰ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਮੈਂ ਲਿਖਣ ਦੀ ਕੋਸ਼ਿਸ਼ ਕਰਦਾ ਹਾਂ ਥੋੜਾ ਬਹੁਤ ਸੱਚ ਲਿਖਦਾ ਮੈਨੂੰ ਨਹੀਂ ਲੱਗਦਾ ਤੇਰੀ ਲੱਤ ਸੋਹਣੀ ਨਹੀਂ ਤੇਰਾ ਗੱਟਾ ਸੋਹਣਾ ਨਹੀਂ ਕੋਈ ਕੁਝ ਲਿਖੀ ਜਾਂਦਾ ਸੋ ਤੁਸੀਂ ਮੇਰਾ ਗੀਤ ਸੋਹਣਾ ਹੋਣਾ ਉਹਦੇ ਤੇ ਬਹਿਣ ਲੱਗ ਗਿਆ ਸੀਗਾ ਇੱਕ ਦਿਨ ਭਗਤ ਸਰਾਭਾ ਬੋਲੇ ਬਹਿ ਕੇ ਨੇਤਾ ਜੀ ਦੇ ਕੋਲੇ ਹੰਝੂ ਰਾਜਗੁਰੂ ਨੇ ਡੋਲੇ ਰੂਹ ਨੂੰ ਚੈਨਾ ਆਉਂਦੀ ਏ ਇਹ ਚੋਰਾਂ ਦੇ ਵਸ ਪੈ ਕੇ ਭਾਰਤ ਮਾਂ ਕਰ ਲਾਉਂਦੀ ਏ ਅਸੀਂ ਸ਼ਹੀਦੀਆਂ ਪਾ ਕੇ ਕੱਢਿਆ ਗੋਰੇ ਪਾਪੀ ਨੂੰ ਹਾਇ ਕ੍ਰੈਡਿਟ ਮਿਲ ਗਿਆ ਓਏ ਚਰਖੇ ਤੇ लाਠੀ ਨੂੰ ਅਣਪੜ੍ਹ ਪੋਲੀ ਜਨਤਾ ਵੀ ਗੁਣ ਉਹਦੇ ਹੀ ਗਾਉਂਦੀ ਏ ਚੋਰਾ ਦੇ ਵਸ ਪੈ ਕੇ ਭਾਰਤ ਮਾਂ ਕਰ ਲਾਉਂਦੀ ਐ ਇੱਕ ਗੀਤ ਹੋਰ ਮੇਰਾ ਆਉਣ ਵਾਲਾ ਉਹਦੇ ਤੇ ਮੈਨੂੰ ਪਤਾ ਵੀ ਬੈਣ ਹੀ ਲੱਗ ਜਾਣਾ ਜਦੋਂ ਸਾਡੇ ਲੀਡਰ ਸਹਿਬਾਨ ਜਾਂਦੇ ਨੇ ਸਾਡੇ ਸ਼ਹੀਦਾਂ ਦੀ ਸਮਾਦ ਦੇ ਉੱਤੇ ਤੇ ਉਹਦੇ ਚ ਫੁੱਲ ਚਾੜਦੇ ਨੇ ਸਾਲ ਬਾਅਦ ਆਪਾਂ ਪ੍ਰੋਗਰਾਮ ਫੰਕਸ਼ਨ ਬਣਾਉਂਦੇ ਨੇ ਉਹਨਾਂ ਦਾ ਜਨਮ ਦਿਨ ਕਹੋ ਜਾਂ ਸ਼ਹੀਦੀ ਦਿਨ ਤਾਂ ਉਹ ਸ਼ਹੀਦ ਦੀ ਆਵਾਜ਼ ਹੈ ਕਿ ਜੇ ਨਹੀਂ ਕਰ ਸਕਦੇ ਰਹਿਣ ਦਿਓ ਸਤਕਾਰ ਸ਼ਹੀਦਾਂ ਦੇ ਜੇ ਨਹੀਂ ਕਰ ਸਕਦੇ ਰਹਿਣ ਦਿਓ ਸਤਕਾਰ ਸ਼ਹੀਦਾਂ ਦੇ ਪਰ ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ ਪਾਪੀ ਹੱਥਾਂ ਨਾਲ ਨਾ ਪਾਓ ਹਰ ਸ਼ਹੀਦਾਂ ਦੇ ਸਾਲ ਬਾਅਦ ਤੁਸੀਂ ਆਏ ਸਾਨੂੰ ਫੁੱਲ ਚੜਾ ਚੱਲੇ ਸਾਲ ਬਾਅਦ ਤੁਸੀਂ ਆਏ ਸਾਨੂੰ ਫੁੱਲ ਚੜਾ ਚੱਲੇ ਝੂਠੀਆਂ ਖਾ ਕੇ ਕਸਮਾਂ ਫੋਕੇ ਨਾਰੇ ਲਾ ਚੱਲੇ ਕੀ ਕਦੇ ਜਾ ਕੇ ਵੇਖਿਆ ਘਰ ਬਾਰ ਸ਼ਹੀਦਾਂ ਦੇ ਪਾਪੀ ਹੱਥਾਂ ਨਾਲ ਨਾ ਪਾਓ ਹਰ ਸ਼ਹੀਦਾਂ ਦੇ ਪਾਪੀ ਹੱਥਾਂ ਨਾਲ ਨਾ ਪਾਓ ਹਰ ਸ਼ਹੀਦਾਂ ਦੇ ਕਿਉਂ ਨਹੀਂ ਬਾਪ ਵਰਜ ਦਾ ਬੇਬੇ ਕਿਉਂ ਸਮਝਾਉਂਦੀ ਨਹੀਂ ਕਿਉਂ ਆਤਮਾ ਤੁਹਾਡੀ ਤੁਹਾਨੂੰ ਲਾਹਨਤ ਪਾਉਂਦੀ ਨਹੀਂ ਕਫਨ ਵੇਚ ਕੇ ਖਾ ਲੇ ਤੇ ਹਥਿਆਰ ਸ਼ਹੀਦਾਂ ਦੇ ਪਰ ਪਾਪੀ ਹੱਥਾਂ ਨਾਲ ਨਾ ਪਾਓ ਹਰ ਸ਼ਹੀਦਾਂ ਦੇ ਅਖੀਰ ਤੇ ਜਾ ਕੇ ਮੈਂ ਲਿਖਿਆ ਵੀ ਕਹਿੰਦਾ ਇੱਕ ਤਰੀਕਾ ਸੀਗਾ ਇੱਕ ਤਰੀਕਾ ਸੀਗਾ ਮੇਰਾ ਮਾਣ ਵਧਾ ਜਾਂਦਾ ਆ ਫੁੱਲ ਹੀ ਆਪਣੇ ਪੈਸਿਆਂ ਦੇ ਇੱਕ ਤਾਂ ਲੈ ਕੇ ਆ ਜਾਂਦਾ ਉਹ ਵੀ ਕਹਿੰਦੇ ਕਲੱਬ ਵਾਲਿਆਂ ਤੋਂ ਫੜ ਕੇ ਪਾਉਂਦੇ ਕਹਿੰਦੇ ਸਤਸ੍ਰੀਕਾਲ ਜੀ ਸੋ ਕੋਸ਼ਿਸ਼ ਕਰਦੇ ਆ ਥੋੜਾ ਬਹੁਤਾ ਸੱਚ ਲਿਖਿਆ ਜਾਵੇ ਲਓ ਹੁਣ ਤੁਹਾਡੇ ਵੱਲੀ ਆਉਣਾ ਮੈਂ ਸਿਰਫ 5 ਮਿੰਟ ਲਵਾਂਗਾ ਤੁਹਾਡੇ ਜੀ ਬੜਾ ਨਹੀਂ ਸੋ ਇੱਕ ਮੇਰਾ ਗੀਤ ਜਿਹੜਾ ਅਜੇ ਰਿਕਾਰਡ ਨਹੀਂ ਹੋਇਆ ਬਸ ਇੱਕ ਗਾਉਣ ਵਾਲੇ ਬਹੁਤ ਚਾਲੇ ਗਾਉਣ ਲੱਗ ਗਏ ਨੇ ਵਿਆਹ ਅੱਜ ਕੱਲ ਆਪਾਂ ਮੈਰਿਜ ਪਾਰਸਾਂ ਦੇ ਵਿੱਚ ਕਰਨ ਲੱਗ ਗਏ ਆ ਬੈਂਕਟ ਹਾਲਾਂ 'ਚ ਕਰਨ ਲੱਗ ਗਏ ਲੇਕਿਨ ਜੋ ਘਰੇ ਵਿਆਹ ਹੁੰਦਾ ਉਹਦੀ ਤਸਵੀਰ ਹੈ ਇੱਕ ਕੋਇਲ ਕੂਕ ਦੀ ਜਿੱਦਾਂ ਚੰਗੀ ਲੱਗਦੀ ਬਾਗਾਂ 'ਚੋਂ ਢਲ ਢਲ ਪੈਂਦਾ ਪਿਆਰ ਪਿੰਡਾਂ ਦੇਆਂ ਰੀਤ ਰਵਾਜਾਂ 'ਚੋਂ ਢਲ ਢਲ ਪੈਂਦਾ ਪਿਆਰ ਪਿੰਡਾਂ ਦੇਆਂ ਰੀਤ ਰਵਾਜਾਂ 'ਚੋਂ ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ ਤੇ ਸ਼ਹਿਰੋਂ ਲਿਆਂਦੇ ਦੁੱਧ 'ਚੋਂ ਕਿੱਥੋਂ ਖਵਾ ਨਿਕਲਦਾ ਨਿਕਲਦਾ ਕਿਦੈ ਨਹੀਂ ਨਿਕਲਦਾ ਕਹਦਾ ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤੜ ਦਾ ਸ਼ਹਿਰੋਂ ਲਿਆਂਦੇ ਦੁੱਧ ਚੋਂ ਕਿੱਥੋਂ ਖੁਆ ਨਿਕਲਦਾ ਖਾ ਕੇ ਵੇਖੀ ਕਿੰਨਾ ਲੱਗਦਾ ਹੈ ਫਰਕ ਸਵਾਦਾਂ ਚੋਂ ਤੇ ਡੁੱਲ ਡੁਲ ਪੈਂਦਾ ਪਿਆਰ ਪਿੰਡਾਂ ਦੇਆਂ ਰੀਤ ਰਵਾਜਾਂ ਚੋਂ ਰੰਗ ਬਰੰਗੀ ਚਾਨਣੀ ਲੱਗੀ ਸਾਰੇ ਵੇੜੇ ਤੇ ਉਧਰ ਪਿਆ ਸਪੀਕਰ ਬੋਲੇ ਵੇਖ ਬਨੇਰੇ ਤੇ ਯਮਲੇ ਜੱਟ ਦੀ ਤੁੰਬੀ ਵਹੀਆ ਲੱਗਦੀ ਸਾਜਾਂ ਚੋਂ ਡੁੱਲ ਡੁਲ ਪੈਂਦਾ ਪਿਆਰ ਪਿੰਡਾਂ ਦੇਆਂ ਰੀਤ ਰਵਾਜਾਂ ਚੋਂ ਮੰਝੇ ਬਿਸਤਰੇ ਲਿਖਦਾ ਤੇ ਕੋਈ ਸਬਜ਼ੀ ਕੱਟ ਰਿਹਾ ਹੈ ਦੇਖ ਸ਼ਰੀਕਾ ਬਹਿ ਕੇ ਸਾਰਾ ਲੱਡੂ ਵਟ ਰਿਆ ਇੱਕ ਕਹਿੰਦਾ ਜਾ ਚੱਕ ਲਿਆ ਕੈਨੀ ਖੜੇ ਕਮਾਦਾਂ ਚੋਂ ਡੁੱਲ ਡਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਵਾਜਾਂ ਚੋਂ ਆ ਕੈਨੀ ਵਾਲੀ ਨਾਂ ਤੇ ਬੜੀਆਂ ਤਾੜੀਆਂ ਮਾਰ ਦੇ ਯਾਰ ਇਹ ਛੱਡ ਦੋ ਨਹੀਂ ਚੰਗੀ ਹੁੰਦੀ ਐ ਵੈਸੇ ਨਾਨਕੀਆਂ ਰੰਗ ਬੰਨਿਆ ਦੋ ਤਿੰਨ ਮੰਜੇ ਤੋੜ ਦਿੱਤੇ ਸੁੱਤੇ ਪਏ ਪਰੌਣੇ ਕਈ ਮੰਜੀਆਂ ਤੋਂ ਰੋੜ ਦਿੱਤੇ